ਅੱਛਾ, ਉਧਰੋਂ ਲੰਘ ਜਾਣਾ, ਚਲ ਚੱਕ ਲਿਆਓ ਫਿਰ। ਕੀ ਨਾਮ ਹੈ ਬੇਟਾ?
ਮੇਰਾ ਸਹਿਜਪ੍ਰੀਤ ਸਿੰਘ ਹੈ ਜੀ।
ਤੇ ਇਹ ਕਦੋਂ ਜਿਹੜੇ ਹੈ ਇਹ ਕਿਨਾਰਾ ਜਿਹੜੇ ਬੈਠਣਾ ਸ਼ੁਰੂ ਹੋਇਆ?
ਇਹ ਪਰਸੋਂ ਬੈਠਿਆ ਤਾ ਜੀ, ਜਦ ਅਸੀਂ ਆਏ ਤੇ ਜਦ ਉੱਧਰ ਸਾਰਾ ਕੰਮ ਮੁੱਕਿਆ ਨਾ ਜੀ, ਜਦ ਬੰਦੇ ਉੱਥੇ ਕਰ ਰਹੇ ਤੇ ਉਹਨੇ ਇੱਧਰ ਆ ਕੇ ਦੇਖਿਆ ਤਾਂ ਇਹ ਸਾਰਾ ਡੰਗਾ ਬਹਿ ਚੁੱਕਿਆ ਹੋਇਆ ਜੀ।
ਹਾਂਜੀ। ਤੇ ਉੱਥੇ ਫਿਰ ਬੋਰੀਆਂ ਲਾਈਆਂ ਸੀ ਸਾਰੇ ਅੱਗੇ ਤੱਕ?
ਇਹ ਸਾਰੇ ਪਹਿਲਾਂ ਜੰਬੋ ਬੈਗ ਸਿੱਟੇ ਜੀ ਇੱਥੇ ਦੇ ਭਰ ਭਰ ਕੇ ਸਾਰੇ ਮੁੰਡਿਆਂ ਨੇ, ਫਿਰ ਬਾਅਦ ਚ ਉੱਪਰ ਤੇ ਆਹ ਯੈਲੋ ਬੈਗ ਆਏ, ਇਹ ਐਂਡ ਤੱਕ ਲਾਏ ਵੇ ਐਨ ਉਹ ਕਰੇਟ ਵਾਲ ਤੱਕ ਜੀ।
ਹਾਂ। ਤੇ ਉਹ ਜਿਹੜੇ ਆ ਪਰਲੇ ਪਾਸੇ ਕਾਫੀ ਥੱਲੇ ਨੂੰ ਹੈ, ਰੁੜ ਗਏ ਇਹਦੇ ਵਿੱਚ।
ਇਹ ਹਾਂਜੀ, ਉਹ ਬਹਿ ਗਏ। ਆਹ ਡੰਗਾ ਵੀ ਤਾਂ ਇਹ ਵੀ ਇੱਥੇ ਤੱਕ ਤਾਂ ਇਹ ਵੀ ਅੱਜ ਗਿਆ ਜੀ।
ਤੇ ਲਗਾਤਾਰ ਜਿਹੜਾ ਹੋਰ ਵੀ ਸਥਾਨਾਂ ਤੋਂ ਇਹ ਖੁਰਾ ਲੱਗ ਰਿਹਾ ਜਾਂ ਕਿਵੇਂ ਜੀ?
ਇਹ ਹੋਰ ਵੀ ਹੈ ਜੀ, ਜਿੱਦਾਂ ਹੁਣ ਇਹ ਵੀ ਹੈ ਅੱਗੇ ਪਿੱਛੇ ਉੱਧਰ ਦੋਲਾ ਬਸਤੀ ਕੋਲ ਵੀ ਹੈ ਜੀ। ਉੱਥੇ ਕੱਲ੍ਹ ਸਾਰੇ ਨੌਜਵਾਨਾਂ ਜਾ ਕੇ ਉੱਥੇ ਤਾਂ ਹੈਂਡਲ ਕਰ ਲਈ ਸਿਚੁਏਸ਼ਨ ਜੀ।
ਹਾਂ।
ਹੁਣ ਅੱਜ ਇੱਥੇ ਜ਼ਰੂਰਤ ਹੈ ਜੀ ਨੌਜਵਾਨਾਂ ਦੀ।
ਤੇ ਅੱਗੇ ਅਗਲੇ ਪਾਸੇ?
ਅਗਲੇ ਪਾਸੇ ਵੀ ਹੈਗਾ ਜੀ, ਆਹ ਤਾਂ ਸਾਰਾ ਕਵਰ ਹੋ ਗਿਆ ਵਾ ਬੋਰੀਆਂ ਨਾਲ, ਹੁਣ ਇਹ ਵੀ ਇੱਥੇ ਤੇ ਵੀ ਬਹਿ ਗਿਆ ਤੇ ਇਹਦੇ ਅੱਗੇ ਵੀ ਹੈ, ਉੱਥੇ ਵੀ ਬੈਠਾ।
ਹਾਂਜੀ।
ਆਹ ਕਿੱਦਾਂ ਪਾਣੀ ਘੁਲਦਾ। ਇਹਦੇ ਅੱਗੇ ਵੀ ਹੈ ਜੀ ਇੱਕ।
ਕਿੱਥੇ?
ਇਹ ਤੇ ਅਗਲੇ ਡੰਗੇ ਵੀ ਬਹਿ ਗਿਆ ਵਾ।
ਨਹੀਂ, ਇੱਕ ਜਾਂਦੇ ਆ, ਠਹਿਰ ਜਾ ਉਧਰ ਨੂੰ, ਪਹਿਲਾਂ ਇੱਧਰ ਦੇਖ ਲਈਏ।
ਉਹ ਲਾਏ ਪਹਿਲਾਂ, ਫਿਰ ਉਹਦੇ ਉੱਪਰ ਆ ਯੈਲੋ ਜਿਹੇ ਲਾਏ, ਇਹ ਐਨ ਐਂਡ ਤੱਕ ਲੱਗੇ ਵੇ ਤੇ ਉਹ ਪੱਥਰ ਤੱਕ ਹੀ, ਇਹ ਸਾਰੇ ਹੁਣ ਪਾਣੀ ਨਾਲ ਬਹਿ ਗਏ।
ਕਰੇਟ ਬਾਲ ਪਹਿਲੇ ਬਹਿ ਗਈ ਸੀ ਨਾ ਇੱਥੋਂ।
ਹਾਂਜੀ।
ਪਾਣੀ ਘੁੰਮ ਕੇ ਵੱਜਦਾ ਇੱਥੇ, ਇੱਥੇ ਸਿੱਧਾ ਟੱਪਿਆ ਨਾ, ਇੱਥੇ ਪਾਣੀ ਵੱਜਦਾ ਆ ਗਿਆ।
ਕੀ ਨਾਮ ਹੈ ਜੀ ਆਪਣਾ?
ਬਲਵੀਰ ਸਿੰਘ ਹੈ ਜੀ।
ਤੇ ਗੱਲ ਕਰੀਏ ਕਿੰਨੀ ਕੁ ਜਗ੍ਹਾ ਜਿਹੜੇ ਇਹ ਲਗਾਤਾਰ ਡੰਗੇ ਬੈਠ ਰਹੇ ਆ ਨਾ?
ਇਹ ਨਾਲ ਨਾਲ ਸਾਰਾ ਵਹਿ ਗਿਆ ਜੀ, ਦੇਖੋ ਆਹ ਵਹਿ ਗਿਆ ਜੀ, ਇਹ ਵਹਿ ਗਿਆ, ਇੱਧਰ ਨਾਲ ਨਾਲ ਉਹ ਉੱਪਰ ਤੱਕ ਸਾਰਾ ਬੈਠ ਗਿਆ ਜੀ ਇਹ।
ਤੇ ਬੋਰੀਆਂ ਲਾਈਆਂ ਸੀ, ਉਹ ਵੀ ਨੁਕਸਾਨੀਆਂ ਗਈਆਂ ਹਨਾ?
ਬੋਰੀਆਂ ਲਾਈਆਂ ਦੀਆਂ ਮੁੰਡਿਆਂ ਨਾਲ ਭਰ ਭਰ ਕੇ ਨੌਜਵਾਨਾਂ ਨੇ ਜੀ, ਇਹ ਸਾਰੀਆਂ ਜਿਹੜੀਆਂ ਅੰਦਰ ਚੱਲ ਗਈਆਂ ਜੀ ਇਹ।
ਤੇ ਜਦੋਂ ਪਿਛਲੇ ਸਮੇਂ ਦੇ ਵਿੱਚ ਪਾਣੀ ਆਇਆ ਸੀ ਲੋਦੀਪੁਰ ਵੱਲ ਨੂੰ, ਅੱਗੇ ਕਿਹੜੇ ਕਿਹੜੇ ਪਿੰਡਾਂ ਨੂੰ ਇਹਨੇ ਮਾਰ ਕੀਤਾ ਸੀ ਪਾਣੀ ਨੇ?
ਇਹ ਜਿੰਨੇ ਥੱਲੇ ਵਾਲੇ ਪਿੰਡ ਆ ਸਾਰਿਆਂ ਨੂੰ ਮਾਰ ਹੈ ਜੀ ਇਹਦੀ।
ਤੇ ਹੁਣ ਵੀ ਜਿਹੜਾ ਪਾਣੀ ਆ ਰਿਹਾ, ਇਹਦੇ ਨਾਲ ਕਿੰਨੀਆਂ ਕੁ ਫਸਲਾਂ ਦਾ ਨੁਕਸਾਨ ਹੋ ਰਿਹਾ?
ਫਸਲਾਂ ਦਾ ਨੁਕਸਾਨ ਬਹੁਤ ਹੈ ਜੀ। ਸਾਡੇ ਇੱਧਰ ਜਿਹੜਾ ਉੱਪਰੋਂ ਪਾਣੀ ਉੱਥੋਂ ਬੰਨ੍ਹ ਟੁੱਟਿਆ ਤਾਂ ਉਹਨਾਂ ਥੱਲੇ ਚਰੀਆਂ ਮੱਕੀਆਂ ਮੁੱਕੀਆਂ ਸਾਰੀਆਂ ਸੁੱਕ ਗਈਆਂ ਜੀ।
ਤੇ ਇਹ ਕਿੰਨੀ ਕੁ ਜਗ੍ਹਾ ਹੈ ਜਿਹੜੇ ਜਿੱਥੇ ਬੈਠ ਰਹੇ ਕਿਨਾਰੇ?
ਇਹ ਕਿਨਾਰਾ ਇੱਥੋਂ ਸ਼ੁਰੂ ਇਲਾਕਾ ਜੀ ਇਹ ਆਪਣਾ, ਉੱਪਰ ਇਹ ਉੱਪਰ ਸਾਹਿਬ ਜ਼ਮੀਨ ਤੱਕ ਸਾਰਾ ਵਹਿ ਗਿਆ ਜੀ ਇਹ।
ਅੱਛਾ।
ਹਾਂ ਜੀ।
ਪਰਸੋਂ ਬੇਸ਼ੱਕ ਕੀਤਾ ਸੀ ਨਾ ਨੌਜਵਾਨਾਂ ਨੇ ਕੰਮ, ਕੱਲ ਵੀ ਜਿਹੜਾ ਕੀਤਾ ਸੀ, ਪਰ ਜਿਹੜੀ ਹੁਣ ਵੀ ਇਹ ਬੋਰੀਆਂ ਬੈਠ ਰਹੀਆਂ ਹਨਾ?
ਹਾਂ, ਬੋਰੀਆਂ ਬੈਠ ਰਹੀਆਂ ਜੀ।
ਤੇ ਖੱਡ ਕਿਵੇਂ, ਖੱਡ ਕਿਹੜਾ ਕਿਹੜਾ ਪਾਣੀ ਹੁਣ ਇਹਦੇ 'ਚ ਸਤਲੁਜ ਦਰਿਆ ਦੇ ਵਿੱਚ ਆ ਰਿਹਾ?
ਇਹ ਆਪਣਾ ਹੁਣ ਖੱਡ ਆਈ ਹੋਈ ਹੈ ਜੀ, ਸਵਾਂ ਦਾ ਕੋਈ ਪਤਾ ਨਹੀਂ, ਸਵਾਂ ਵੀ ਆ ਸਕਦਾ ਜੀ, ਉੱਪਰ ਮੀਂਹ ਲੱਗ ਗਿਆ ਜੀ।
ਤੇ ਜੇ ਪਾਣੀ ਵੱਧਦਾ ਫਿਰ ਨੁਕਸਾਨ ਹੋ ਸਕਦਾ?
ਦਰਿਆ ਫੁੱਲ ਹੈ ਜੀ। ਨੁਕਸਾਨ ਹੋ ਸਕਦਾ ਜੀ। ਇਹ ਬੰਨ੍ਹ ਟੁੱਟ ਜਾਣਾ ਜੀ, ਇਹ ਪਾਣੀ ਜੇ ਪਾਣੀ ਵੱਧ ਗਿਆ, ਇਹ ਤਾਂ ਬਜਰੀ ਹੋਈ ਹੈ, ਮਤਲਬ ਪੱਥਰ ਹੈ, ਇਹਦਾ ਚੱਲ ਜਾਣਾ ਸਾਰਾ ਅੰਦਰ ਜੀ, ਪਾਣੀ ਇੱਧਰ ਪਿੰਡ ਨੂੰ ਪੈ ਜਾਣਾ ਸਾਰਾ।
ਕੀ ਮੰਗ ਕੀ ਕਰਦੇ?
ਮੰਗ ਸਾਡੀ ਇਹੀ ਹੈ ਜੀ ਵੀ ਚੱਲ ਇਹ ਬੰਨ੍ਹ ਲੱਗ ਜਾਵੇ, ਸਾਡੀਆਂ ਗਾਹਾਂ ਜ਼ਮੀਨਾਂ ਬਚਣ, ਫਸਲਾਂ ਬਚਣ ਜੀ, ਗਾਹਾਂ ਪਿੰਡ ਪਿੰਡ ਬਚਣ, ਗਾਹਾਂ ਥੱਲੇ ਸਾਰੇ ਪਿੰਡਾਂ ਨੂੰ ਮਾਰ ਹੈ ਇਹਦੀ ਜੀ।